ਅੱਛਾ, ਚਲੋ ਠੀਕ ਆ, ਫਿਰ ਮੈਂ ਕਹਿ ਦਿੰਦੀ। ਚੰਗਾ। ਗੌਰਵ।
ਹਾਂਜੀ।
ਤਿਆਰ ਹੋ ਜਾ, ਤੇਰੀ ਮਾਮੀ ਤੇ ਮਾਮਾ ਆਉਣ ਲੱਗੇ ਆ।
ਕਿਉਂ?
ਉਹ ਕਿਹਾ ਨਹੀਂ ਉਹਨੂੰ ਵੀ ਅਮਨ ਕੇ ਉੱਥੇ ਘਰ ਬਾਹਰ ਨੂੰ ਨਾਲੇ ਝਾਤੀ ਮਾਰ ਕੇ ਆਉਣਗੇ, ਨਾਲੇ ਗੱਲ ਕਰਕੇ ਆਉਣਗੇ ਉਹਦੇ ਮਾਂ ਪਿਓ ਨਾਲ। ਤੇ ਉਹ ਕਹਿਣ ਡਏ ਸੀ ਚੱਲ ਅੱਜ ਅਸੀਂ ਵਿਹਲੇ ਆ ਤੇ ਵੀਰ ਤੇਰੇ ਨੂੰ ਮੈਂ ਪੁੱਛਿਆ ਵਾ ਤੇ ਕਹਿੰਦੇ ਚੱਲ ਜਾਂਦੇ ਆ। ਤੇ ਹਾਏ, ਮੈਂ ਚੰਗੀ ਲੱਗਦੀ ਜਾਂਦੀ?
ਤੇ ਹੋ ਜਾਓ ਤਿਆਰ ਤੁਸੀਂ, ਚੱਲਦੇ ਫਿਰ। ਤੇ ਕਿਉਂ?
ਤੂੰ ਤੇ ਅੱਗੇ ਵੀ ਜਾਣਾ ਹੁੰਦਾ, ਤੂੰ ਚੱਲ ਜਾ ਨਾਲ, ਗੱਲ ਤੇਰੀ ਮਾਮੀ ਨੇ ਆਪੇ ਕਰ ਲੈਣੀ ਆ।
ਹੋਏ ਤੇ ਤੁਹਾਡੇ ਜਾਣ ਦਾ ਹੀ ਫਰਜ਼ ਬਣਦਾ ਵਾ ਮਾਂ ਪਿਓ ਦਾ।
ਉਹ ਨਹੀਂ ਪੁੱਤ, ਮਾਂ ਪਿਓ ਨੀ ਇਹੋ ਜਿਹੇ ਕੰਮਾਂ 'ਚ ਜਾਂਦੇ ਹੁੰਦੇ, ਭੈਣ ਭਰਾ ਹੀ ਜਾਂਦੇ ਆ।
ਤੇ ਉੱਥੇ ਗੱਲ ਕਿਹਨੇ ਕਰਨੀ ਆ?
ਨਾਲੇ ਮੈਂ ਚੱਲ ਗਈ, ਤੇਰਾ ਮਾਮਾ ਮਾਮੀ ਚੱਲ ਗਏ, ਇੱਕ ਹੀ ਗੱਲ ਵਾ, ਗੱਲ ਉਹਨਾਂ ਆਪੇ ਕਰ ਲੈਣੀ ਆ, ਤੂੰ ਨਾਲ ਚੱਲ ਜਾ ਬਸ। ਏਦਾਂ ਸਿੱਧੇ ਜਾਂਦੇ ਚੰਗੇ ਨੀ ਲੱਗਦੇ।
ਚਲੋ ਵੇਖ ਲਓ, ਜਦੋਂ ਤੁਸੀਂ ਚੱਲ ਜਾਂਦੇ ਨਾਲ ਤੇ ਫਿਰ ਕੀ ਹੋਣਾ ਸੀ?
ਪੁੱਤ ਨਹੀਂ ਜਾਈਦਾ, ਮੇਰਾ ਨਹੀਂ ਜਾਣਾ ਬਣਦਾ, ਪਾਪਾ ਵੀ ਨਹੀਂ ਜਾ ਸਕਦੇ, ਤੁਸੀਂ ਜਾਓ।
ਤੇ ਪਾਪਾ ਨੂੰ ਭੇਜ
ਕੱਪੜੇ ਪਾ ਲਾ, ਉਹ ਘਰੋਂ ਤੁਰ ਪਏ ਆ, ਆਂਦੇ ਸੀ ਘਰ ਖਲੋਣਾ ਨਹੀਂ, ਬਸ ਆਉਂਦੇ ਆਉਂਦੇ ਨਾਲ ਹੀ ਖੜਨਾ ਉਹਨੂੰ।
ਪਾਪਾ ਨਾਲ ਹੋਈ ਗੱਲ?
ਪਾਪਾ ਨਾਲ ਸਵੇਰੇ ਹੋਈ ਸੀ, ਪਰ ਇਹ ਨਹੀਂ ਹੋਈ ਵੀ ਅੱਜ ਹੀ ਉਹਨਾਂ ਆ ਜਾਣਾ, ਉਹਨਾਂ ਮੈਨੂੰ ਦੱਸਿਆ ਹੀ ਹੁਣ ਵਾ। ਕੋਈ ਗੱਲ ਨਹੀਂ, ਪਾਪਾ ਸ਼ਾਮ ਨੂੰ ਆ ਜਾਣਗੇ ਤੇ ਦੱਸ ਦੂੰਗੀ। ਵੈਸੇ ਉਹਨਾਂ ਨਾਲ ਗੱਲ ਹੋਈ ਆ ਪਹਿਲਾਂ ਵੀ ਜਾਣਾ ਵਾ।
ਮੋਟਰਸਾਈਕਲ ਚਾਚੀ ਹੋਣਾ ਵਾਲਾ ਹੀ ਲੈ ਜਾ, ਉਹਨਾਂ ਤੇ ਆਪਣੇ ਮੋਟਰਸਾਈਕਲ ਤੇ ਆਉਣਾ ਹੋਣਾ, ਤਿੰਨ ਜਣੇ ਕਿੱਦਾਂ ਜਾਵਾਂਗੇ?
ਚਾਚਾ ਤੇਰਾ ਘਰ ਨਹੀਂ ਆ ਤੇ ਚਾਚੀ ਕਿਤੇ ਮੁੱਕਰ ਹੀ ਨਾ ਜਾਵੇ। ਏਦਾਂ ਕਰ, ਤੂੰ ਕੱਪੜੇ ਪਾ, ਮੈਂ ਪੁੱਛ ਆਉਣੀ ਆ, ਮੈਨੂੰ ਉਹਨੇ ਮਨਾ ਨਹੀਂ ਕਰਨਾ।
ਜਾਓ ਪੁੱਛ ਕੇ ਆਓ।
ਆ ਲੈ ਫੋਨ। ਦਵਿੰਦਰ, ਕੀ ਕਰਨ ਡਈ ਆ?
ਉਹ ਬਸ ਕੁਛ ਵੀ ਨਹੀਂ, ਬੈਠੀ ਆ। ਆ ਜਾਓ, ਬੈਠੋ।
ਮਾਸੀ ਜੀ?
ਉਹ ਮਾੜਾ ਜਿਹਾ ਇਹਦੇ ਕੰਮ ਗਏ ਆ।
ਅੱਛਾ।
ਹਾਂ।
ਹੋਰ ਆਇਆ ਫੋਨ ਜੋਬਨ ਦਾ?
ਆਹੋ, ਆ ਜਾਂਦਾ ਵਾ, ਦਿਹਾੜੀ ਦਾ ਦੋ ਦੋ ਵਾਰੀ ਲਾਉਂਦਾ ਹੀ ਆ।
ਅੱਛਾ, ਤੇ ਮੇਰੀ ਗੱਲ ਸੁਣ।
ਹੈਂ?
ਮੋਟਰਸਾਈਕਲ ਚਾਹੀਦਾ ਸੀ ਜਰਾ ਕੁ।
ਕੀ ਕਰਨਾ ਮੋਟਰਸਾਈਕਲ?
ਤੈਨੂੰ ਦੱਸਿਆ ਨਹੀਂ ਸੀ ਵੀ ਅਮਨ ਦੇ ਘਰ ਬਾਹਰ ਨੂੰ ਝਾਤੀ ਮਾਰਨੀ, ਉੱਥੇ ਹੀ ਜਾਣਾ ਵਾ।
ਲੈ ਲਾ ਲੈ ਕੁੜੇ, ਦੱਸ ਪ੍ਰੀਤ, ਤੂੰ ਤੇ ਛਾਪਿਆਂ ਤੋਂ ਧੋਣ ਆਈ ਆ। ਤੈਨੂੰ ਮੈਂ ਆਖਿਆ ਸੀ ਪਹਿਲਾਂ ਮੈਨੂੰ ਦੱਸ ਦਿੰਦੀ, ਮੈਂ ਤਾਂ ਲੈ ਸੂਟ ਨੂੰ ਪ੍ਰੈਸ ਵੀ ਮਾਰਨੀ ਆ। ਤੇ ਦੂਜੀ ਗੱਲ, ਮੈਂ ਮੂੰਹ ਨੂੰ ਪੈਕ ਉਦੋਂ ਦਾ ਲਾਇਆ ਵਾ ਤੇ ਲਾਲ ਇਹਦੀ ਵਾਹ ਨਖਾਰ ਜਿਹਾ ਆ ਜਾਣਾ ਈ। ਏਦਾਂ ਨਾ ਕਰਿਆ ਕਰ ਤੂੰ।
ਮੇਰੀ ਗੱਲ ਤੇ ਉਹ ਬਾਬਾ ਬੱਸ ਕਰ, ਮੇਰੀ ਗੱਲ ਤੇ ਸੁਣ ਲਾ।
ਪੈਰ ਤੇ ਦੱਸਦੀ ਆ ਫਿਰ। ਹਾਂ।
ਅਜੇ ਆਪਾਂ ਨਹੀਂ ਜਾਣਾ ਅਜੇ।
ਕਿਉਂ?
ਗੋਰੇ ਨੇ ਤੇ ਉਹਦੇ ਮਾਮੇ ਮਾਮੀ ਨੇ ਜਾਣਾ ਵਾ, ਗੱਲਬਾਤ ਕਰ ਆਉਣਗੇ ਨਾ ਸਾਰੀ ਵੀ ਕਿੱਦਣ ਆਈਏ, ਟਾਈਮ ਦੇਣਗੇ ਉਹ ਪੱਕ ਥੱਥ, ਨਾਲੇ ਘਰ ਨੂੰ ਝਾਤੀ ਮਾਰ ਆਉਣਗੇ, ਜਿਹੜਾ ਨਿਆਣਿਆਂ ਦੇ ਸਿਰ ਤੇ ਵੀ ਗੱਲ ਨਹੀਂ ਛੱਡਣੀ ਚਾਹੀਦੀ।
ਅੱਛਾ, ਹਾਏ ਹਾਏ, ਮੇਰੇ ਤੇ ਦਿਲ ਨੂੰ ਹੌਲ ਜਿਹਾ ਹੀ ਪੈ ਗਿਆ। ਮੈਂ ਕਿਹਾ ਲੈ ਪੈਰ ਤੇ ਦੱਸਿਆ ਹੀ, ਇੱਕ ਬੱਤੀ ਨਹੀਂ ਆਉਣ ਡਈ। ਸੂਟ ਪ੍ਰੈਸ ਕਰਨ ਵਾਲਾ।
ਲੈ ਹਾਂ ਦੱਸ। ਘਰ ਦਾ ਮੈਂਬਰ ਤੇ ਤੈਨੂੰ ਪੈਰ ਤੇ ਦੱਸਣਾ, ਫਿਕਰ ਨਾ ਕਰ, ਜਿੱਦਣ ਰੋਕ ਰਕਾਵਾ ਕਰਨ ਜਾਣਾ ਵਾ 2 ਦਿਨ ਪਹਿਲਾਂ ਹੀ ਦੱਸਾਂਗੇ।
ਅੱਛਾ, ਭਾਬੀ ਆਉਣ ਡਈ ਆ?
ਆਹ ਭਾਬੀ ਆਉਂਦੀ ਆ।
ਮੈਂ ਸੂਟ ਪਾ ਲਾ ਕਿ ਆਹੋ ਠੀਕ ਆ?
ਉਹ ਕੋਈ ਨਹੀਂ, ਠੀਕ ਵਾ, ਗਰਮੀ 'ਚ ਘਰ ਏਦਾਂ ਦੇ ਹੀ ਹੁੰਦੇ ਆ। ਨਾਲੇ ਉਹਨਾਂ ਨੇ ਬਹੁਤਾ ਚਿਰ ਨਹੀਂ ਰੁਕਣਾ, ਉਹਨਾਂ ਗਾਂਹ ਜਾਣਾ ਵਾ, ਬਸ ਗੋਰੇ ਨੂੰ ਲੈਣ ਆਉਣਾ ਵਾ।
ਅੱਛਾ। ਅੱਛਾ।
ਗੋਰਾ ਮੈਂ ਨਾਲ ਚੱਲ ਜੂਗਾ ਨਾ, ਪਹਿਲੀ ਵਾਰੀ ਫਿਰ ਉੱਥੇ ਸਿੱਧੇ ਕਿੱਦਾਂ ਜਾਣਗੇ, ਚੰਗਾ ਨੀ ਲੱਗਦਾ।
ਨਹੀਂ, ਉਦਾਂ ਵੀ ਗੱਲ ਚੰਗੀ ਆ, ਨਿਆਣਿਆਂ ਦੇ ਸਿਰ ਤੇ ਤੇ ਰਿਹਾ ਵੀ ਨਹੀਂ ਜਾਂਦਾ ਹਨਾ।
ਨਹੀਂ ਨਹੀਂ, ਨਾਲੇ ਇਹਨਾਂ ਨਾਲ ਪੂਰੀ ਕਲੀਅਰ ਗੱਲ ਕਰਕੇ ਆਉਣਗੇ ਵੀ ਸਾਡੇ ਕੋਲ ਕੁੜੀ ਕੁੜੀ ਕੱਲ ਨੂੰ ਨਾ ਕਹਿਣ ਵੀ ਸਾਡਾ ਮੁੰਡਾ ਕੱਲਾ ਕੱਲਾ ਹੀ ਜਾਂ ਅਸੀਂ ਇੰਨੇ ਤਗੜੇ ਹਾਂ, ਸਾਡਾ ਵਿਆਹ ਇਦਾਂ ਦਾ ਚਾਹੀਦਾ ਉਦਾਂ। ਮੈਂ ਦੱਸ ਆਈ ਵੀ ਅਸੀਂ ਚੁੰਨੀ ਚੜਾਵਾ ਕਰਨਾ ਵਾ।
ਆਹ।
ਤੇ ਜਿੰਨਾ ਸਾਡੇ ਕੋਲ ਹੋਊਗਾ ਕਰਾਂਗੇ, ਜੇ ਅਸੀਂ ਬਹੁਤੀ ਵੱਡੀ ਵੱਡੀ ਕਹੋ ਤੇ ਉਹ ਨਹੀਂ ਜੇ।
ਕਰਾਂਗੇ। ਅੱਛਾ, ਤੇ ਭਰਾ ਭਰਜਾਈ ਇੱਧਰ ਨੂੰ ਆਉਣਗੇ ਫਿਰ ਹੁਣ?
ਆਹੋ, ਐ ਨਹੀਂ ਆਉਂਦਾ ਤੁਰ ਪਏ ਆ ਉਹ।
ਸਲਾਹ ਕਰਕੇ ਦੱਸਣਗੇ, ਵੇਖੋ ਕੀ ਜਾਂਦੇ ਹਨਾ, ਮੰਨ ਗਏ ਹੋਣੇ ਆ।
ਚਲੋ ਚੰਗੀ ਚੰਗੀ ਖਬਰ ਆਵੇ।
ਚੱਲ ਵਧੀਆ, ਮੈਂ ਕਹਿੰਦੀ ਮੈਨੂੰ ਤਾਂ ਬਹੁਤ ਜ਼ਿਆਦਾ ਚਾਅ ਹੀ ਓ ਵੀ ਕਦੋਂ ਇਹ ਦਿਨ ਆਵੇ ਤੇ ਮੈਂ ਕਿਤੇ ਆਹ ਸੂਟ ਪਾਵਾਂ ਲਾਵਾਂ।
ਚਲੋ।
ਮੈਂ ਤੇ ਮੰਮੀ ਨੂੰ ਕਹਿਤਾ ਵਾ ਮੈਨੂੰ ਫੁਲਕਾਰੀ ਵਾਲਾ ਸੂਟ ਦੇ, ਤੇ ਮੈਂ ਸੀਨੇ ਵੀ ਦੇ ਆਈ ਆ।
ਕੀ ਕਹਿੰਦੇ, ਦੇਤਾ?
ਆ ਦੇਤਾ ਵਾ, ਪਹਿਲਾਂ ਤੇ ਨੋਕ ਝੋਕ ਜੀ ਬੜੀ ਕਰਦੇ ਸੀ।
ਮੈਂ ਵੀ ਕਿਹਾ ਸੀ, ਮੈਂ ਵੀ ਕਿਹਾ ਸੀ, ਮੈਂ ਕਿਹਾ ਦੇ ਦਿਓ ਚਲੋ।
ਆਹੋ, ਵੇ ਨਹੁੰ ਧੀ ਆ ਤੇ ਝਾਂਜਰਾਂ ਨਾ ਜਿੰਦਾ ਲਾ ਕੇ ਤੇ ਅਲਮਾਰੀ 'ਚ ਰੱਖੀਆਂ, ਉਹ ਵੀ ਕਢਾਈਆਂ ਈ।
ਉਹ ਕੋਈ ਗੱਲ ਨਹੀਂ, ਬਥੇਰਾ ਕਰਦੀ ਆ ਤੇਰੇ ਨਾਲ। ਉਹ ਕਹਿਣ ਡਈ ਸੀ ਵੀ ਥੋੜੀ ਜਿਹੀ ਕੁੰਡੀ ਢਿੱਲੀ ਪਾਉਣ ਵਾਲੀ ਤਾਂ ਰੱਖੀਆਂ ਵਾ। ਉਹਨੇ ਆਪੇ ਤਵਾ ਕੇ ਤੈਨੂੰ ਹੀ ਦੇਣੀਆਂ, ਉਹਨੇ ਵਿਚਾਰੀ ਨੇ ਆਪ ਪਾਉਣੀਆਂ ਵਾ।
ਅੱਛਾ ਅੱਛਾ, ਠੀਕ ਆ। ਤੇ ਸੋਫੀ ਕਰਨ ਡਈ ਆ?
ਸੁੱਖ ਕੁਛ ਨੀ, ਸੁੱਤੀ ਓ।
ਅੱਛਾ, ਤੇ ਗੌਰਵ ਚੱਲਿਆ ਫਿਰ ਹੈ ਨਾਲ ਉਹਨਾਂ ਦੇ?
ਗੌਰਵ ਜਾਊਗਾ ਨਾਲ ਤਾਂ ਕਹਿਣ ਡਿਆ ਮੰਮੀ ਇੱਕ ਮੋਟਰਸਾਈਕਲ ਤੇ ਕਿੱਦਾਂ ਜਾਵਾਂਗੇ।
ਤੇ ਰੋਟੀ ਰਾਟੀ ਤੇ ਨੀ ਬਣਾਉਣੀ ਉਹਨਾਂ ਨੇ? ਤੇ ਮੈਂ ਆਵਾਂ।
ਮੈਂ ਬਣਾ ਲੈਣੀ ਰੋਟੀ।
ਨਹੀਂ, ਮੈਂ ਕਿਹਾ ਨਹੀਂ ਤੇ ਮੈਂ ਆਵਾਂ ਬਣਾ ਕੇ।
ਨਹੀਂ ਨਹੀਂ, ਉਹ ਤਾਂ ਕਿਤੇ ਉੱਥੋਂ ਮੁੜ ਕੇ ਆਉਣਗੇ ਤੇ ਫੇਰ ਹੀ ਉਹਨਾਂ ਆਉਂਦੇ ਖਾਣੀ, ਸਵੇਰੇ ਸਵੇਰੇ ਰੋਟੀ ਕਿੱਥੇ ਖਾਣੀ ਆ।
ਹਾਂ, ਅੱਛਾ ਅੱਛਾ, ਚੱਲ ਮੈਂ ਨਹੀਂ, ਬਹੁਤ ਵਧੀਆ ਕੀਤਾ ਪਰਮਾਤਮਾ ਨੇ, ਮਹਾਰਾਜ ਜੀ ਸੁੱਖ ਦਾ ਹੀ ਸੁਣਾ ਆਵੇ ਉਧਰੋਂ।
ਹਾਂ।
ਚਲੋ ਵੀ ਹਾਂ ਗੱਲ ਹਨਾ, ਮੱਥਾ ਲੱਗੇ ਆ, ਆਂਦੇ ਹੁੰਦੇ ਆ ਧੀਆਂ ਹੈ।
ਆ ਸੁੱਖ ਸੁੱਖਾਂ ਨਾਲ ਵੇਲੇ ਘੜੀ ਮੱਥਾ ਲੱਗੇ। ਇਹ ਮੈਂ ਕਹਿ ਦਾਂ ਮੈਂ ਗੌਰਵ ਨੂੰ ਵੀ ਹੋ ਜਾ ਤਿਆਰ।
ਆਹੋ ਲੈ ਜਾਓ, ਕੋਈ ਨੀ, ਮੋਟਰਸਾਈਕਲ ਇੱਥੇ ਹੀ ਆ।
ਅੱਛਾ, ਮੈਂ ਕਹਿ ਦਿੰਨੀ ਆ।
ਅੱਗੇ ਤੇ ਜੋਬਨ ਲੈ ਕੇ ਇੱਧਰ ਉੱਧਰ ਨਿਕਲਿਆ ਰਹਿੰਦਾ ਸੀ, ਹੁਣ ਲੱਗਾ ਇੱਧਰ ਹੀ ਕਰਨ।
ਨਹੀਂ, ਮੈਨੂੰ ਕਹਿਣ ਡਿਆ ਸੀ ਪੁੱਛ ਕੇ ਆ ਮੰਮੀ, ਫਿਰ ਇੱਕ ਤੇ ਟੈਟ ਹੋ ਜਾਣਾ ਸੀ।
ਅੱਛਾ।
ਲੈ ਪ੍ਰੀਤ ਆਈ ਹੋ।
ਲੈ ਪ੍ਰਾਹੁਣੇ ਸਵਾਸਤੇ ਆ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਚਾਲ?
ਅਨੂ ਨੂੰ ਲੈ ਆਉਣਾ ਸੀ ਨਾਲ।
ਅਨੂ ਸਕੂਲ ਗਈ ਸੀਗੀ।
ਚੱਲ ਆ ਜਾਓ।
ਗੌਰਵ ਤਿਆਰ ਆ?
ਤਿਆਰ ਹੀ ਤਿਆਰ ਹੀ।
ਚਲੋ
ਪ੍ਰਾਹੁਣੇ ਆ ਗਏ ਆ ਸੁੱਖ ਨਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸੀ।
ਹਾਂਜੀ,
ਜੀ ਦੇ ਰਹੋ, ਵੱਡੀ ਵੱਡੀ ਉਮਰ ਹੋਵੇ।
ਹੋਰ ਸਭ ਠੀਕ ਠਾਕ ਜੇ?
ਠੀਕ ਠਾਕ, ਵਧੀਆ।
ਚਲੋ
ਆ ਜਾਓ ਅੰਦਰ ਆ ਜਾਓ।
ਚਲੋ।
ਆ ਜਾਓ।
ਆਜੋ ਮਾਸੀ ਜੀ ਉੱਧਰ।
ਬਹਿ ਜਾਓ, ਪਾਣੀ ਲਿਆਓ।
ਕੋਈ
ਚੰਗੀ ਤਰ੍ਹਾਂ ਪੱਕ ਸਿੱਧ ਕਰਕੇ ਆਇਓ, ਪੌਣ ਸਾਲ ਪੂਰੀ ਕਰਨੀ ਓ। ਕੋਈ ਮੁੰਡਾ ਕਈ ਨਸ਼ਿਆਂ ਪੱਤਿਆਂ ਦੇ ਲੱਗੇ ਹੁੰਦੇ ਆ, ਲਾਗੋਂ ਆਂਢ ਗੁਆਂਢੋਂ ਪੁੱਛ ਲਓ।
ਹਾਂਜੀ ਹਾਂਜੀ ਮਾਸੀ ਤੁਸੀਂ ਟੈਨਸ਼ਨ ਲਓ, ਐ ਪੂਰਾ ਪੁੱਛ ਪੜਤਾਲ ਕਰਕੇ ਫੇਰ ਹੀ ਆਵਾਂਗੇ ਆਪਾਂ।
ਇਹੋ ਟੈਨਸ਼ਨਾਂ ਹੀ ਹੋ, ਚੰਗਾ ਮਿਲ ਜੇ ਤੇ ਚੰਗੀ ਜ਼ਿੰਦਗੀ ਲੰਘ ਜਾਂਦੀ ਆ।
ਕੋਈ ਗੱਲ ਨਹੀਂ ਤੁਸੀਂ। ਹਾਂਜੀ ਹਾਂਜੀ। ਨਹੀਂ, ਪੂਰਾ ਕਰਕੇ ਫੇਰ ਹੀ ਐ ਪੁੱਛ ਪੜਤਾਲ ਕਰਕੇ ਨਾ ਸਾਰੀ ਐ ਪੌਣ ਛਾਣ ਲੱਗ ਗੁਆਂਢੀਆਂ ਪੁੱਛ ਪਾਸ ਕੇ ਪਿੰਡੋਂ ਹੀ ਪੁੱਛ ਲਈਦਾ ਵਾ।
ਹਾਂ ਹਾਂ, ਬਾਹਰੋਂ ਪੁੱਛੋ, ਪਿੰਡੋਂ ਜ਼ਰੂਰ ਪੁੱਛੋ।
ਹਾਂਜੀ, ਅੱਜ ਕੱਲ੍ਹ ਮੁੰਡਿਆਂ ਨੂੰ ਪੁੱਛ ਲਿਓ, ਸਹੀ ਦੱਸਦੇ ਸਗੋਂ।
ਹਾਂ ਹਾਂ, ਮੁੰਡੇ ਸਹੀ ਦੱਸਦੇ ਆ।
ਹਾਂਜੀ, ਕਿਉਂਕਿ ਓਲੇ ਬੜੇ ਅੱਜ ਕੱਲ੍ਹ।
ਹਾਂ। ਸਿੱਧੀ ਗੱਲ ਖੋਲ ਦਿਓ ਵੀ ਸਾਤੋਂ ਕੁੜੀ ਕੁੜੀ ਉਹ ਦੇਣ ਜੋਗੇ ਨਹੀਂ ਹੋਈ ਕੋਈ ਵੀ।
ਮਾਸੀ ਜੀ, ਇਹ ਗੱਲ ਦੀ ਤੁਸੀਂ ਟੈਨਸ਼ਨ ਨਾ ਲਓ, ਕਿਉਂਕਿ ਸਾਨੂੰ ਸਾਰਾ ਹੀ ਪਤਾ ਵਾ ਆਪਣੀ ਕੁੜੀ ਦੇ ਘਰ ਦਾ ਕਿ ਕੀ ਹਾਲਾਤ ਆ ਤੇ ਕੀ ਨਹੀਂ।
ਹਾਂ ਪੁੱਤ, ਪਹਿਲਾਂ ਏਦਾਂ ਹੀ ਦਾਨ ਦੇ ਹੁੰਦੇ ਆ, ਫੇਰ ਮੂੰਹ ਅੱਡ ਲੈਂਦੇ ਆ।
ਹਾਂ, ਇਹ ਤੇ ਗੱਲ ਤੁਹਾਡੀ ਸਿਆਣੀ ਹੈ।
ਹੈਂ, ਚੰਗੀ ਤਰ੍ਹਾਂ ਮੇਰੇ ਵੱਲੋਂ ਤੇ ਹੱਥ ਜੋੜ ਕੇ ਵੀ ਚੰਗੀ ਤਰ੍ਹਾਂ ਪੂਰਨ ਸਣ ਕਰਿਓ।
ਕੋਈ ਗੱਲ ਨਹੀਂ, ਪੂਰੀ ਕਰਾਂਗੇ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋ ਗਿਆ ਤਿਆਰ?
ਹਾਂਜੀ, ਕਦੋਂ ਵੀ ਆਏ ਤੁਸੀਂ?
ਬਸ ਹੁਣੇ 2-3 ਮਿੰਟ ਹੋਏ ਜੋ।
ਹੁਣੇ ਆਏ ਆ ਜੇ, ਪਾਣੀ ਪੀਤਾ ਘੁੱਟ। ਨਹੀਂ ਬਈਏ ਨਾ, ਚੱਲੀਏ ਬਾਊ, ਛੇਤੀ ਬੜੀ ਆ, ਘਰ ਵੀ ਲੋਕ ਲਾ ਕੇ ਆਏ ਆ।
ਚੱਲੀਏ?
ਆਹੋ ਹਾਂ, ਚਲੋ
ਆਇਓ, ਕੋਈ ਨਹੀਂ, ਮੰਮੀ ਨੂੰ ਮਾੜਾ ਜਿਹਾ ਦੱਸਦਾ ਮੈਂ, ਚੱਲਦੇ ਫਿਰ।
ਹਾਂ ਚਲੋ। ਹਾਂ ਚਲੋ ਚਲੋ।
ਚੱਲ ਦੱਸ ਦੱਸ।
ਚਾਹ ਤੇ ਪੀ ਲਓ ਘੁੱਟ ਘੁੱਟ।
ਨਹੀਂ, ਚਾਹ ਪੀ ਕੇ ਤੁਰੇ ਆ, ਚਾਹ ਹੁਣ ਉੱਥੋਂ ਹੀ ਪੀਵਾਂਗੇ।
ਪੀਣਾ ਤੁਸੀਂ ਤੇ ਜ਼ਿਆਦਾ ਹੀ ਕਾਹਲੇ ਹੋ।
ਨਹੀਂ, ਘਰ ਨਾ ਲੋਕ ਲਾਏ, ਤੈਨੂੰ ਪਤਾ ਬੱਤੀ ਆਉਣ ਡਈ, ਪਾਣੀ ਮੋੜਿਆ ਝੋਨੇ ਨੂੰ।
ਚੱਲ ਠੀਕ ਆ ਫਿਰ, ਮੈਂ ਰੋਟੀ ਬਣਾ ਸਕਦੀ ਆਂ, ਆਣ ਕੇ ਰੋਟੀ ਖਾ ਕੇ ਜਾਇਓ।
ਚੱਲ ਬਾਅਦ ਚ ਵੇਖਾਂਗੇ, ਕੋਈ ਨਹੀਂ, ਪਹਿਲਾਂ ਹੋਈ ਇੱਥੋਂ ਹੈ।
ਚੱਲ ਠੀਕ ਆ, ਬਾਅਦ ਚ ਵੇਖਦੇ ਕੀ ਕਰਦੇ ਆ। ਹੋ ਸਕਦਾ ਅਸੀਂ ਸਿੱਧੇ ਵੀ ਚੱਲ ਜਾਈਏ ਉੱਥੋਂ।
ਹਾਂ ਤੇ ਵੀਰ ਜੀ ਓਦਾਂ ਮੈਨੂੰ ਕਹਿਣ ਦੀ ਲੋੜ ਤੇ ਨਹੀਂ ਆ, ਕਿਉਂਕਿ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਫਿਕਰ ਆ।
ਉਹ ਤੂੰ ਫਿਕਰ ਨਾ ਕਿਸੇ ਗੱਲ ਦੀ। ਹਾਂਜੀ ਹਾਂਜੀ।
ਪਰ ਫਿਰ ਵੀ ਨਾ ਮੇਰਾ ਬੱਚਿਆਂ ਦੇ ਸਿਰ ਤੇ ਨਾ ਰਿਓ, ਚੰਗੀ ਤਰ੍ਹਾਂ ਛਾਣਬੀਨ ਕਰ ਲਿਓ, ਕਿਉਂਕਿ ਆਪਾਂ ਜੇ ਸਾਰਾ ਕੁਝ ਸਹੀ ਲੱਗਾ ਨਾ ਤੇ ਜਾ ਕੇ ਕੱਲ ਪਰਸੋਂ ਨੂੰ ਮੁੰਡਾ ਰੋਕ ਆਉਣਾ ਵਾ।
ਲੈ ਦੱਸ, ਤੂੰ ਕਿਉਂ ਏਦਾਂ ਕਰਦੀ ਆ? ਸੱਸ ਤੇਰੀ ਵੀ ਇਹੋ ਗੱਲ ਹੀ ਆਖੀ ਜਾਂਦੀ ਆ, ਸਾਰਾ ਪੱਕੇ ਵੇਖ ਜਾਂਚ ਕੇ ਫੇਰ ਹੀ ਕਰਾਂਗੇ।
ਕਿਉਂਕਿ ਲੋਕੀ ਕਹਿ ਦਿੰਦੇ ਸਾਨੂੰ ਕੁਛ ਨਹੀਂ ਚਾਹੀਦਾ, ਕੁਛ ਨਹੀਂ ਲੈਣਾ, ਮੁੜ ਕੇ ਧੀਆਂ ਪੁੱਤਾਂ ਨੂੰ ਚਾਹੁੰਦੀਆਂ ਹੀ ਨਹੀਂ, ਖਾ ਜਾਂਦੇ ਆ।
ਪੂਰੀ ਐ ਪੌਣ ਛਾਣ ਕਰਕੇ ਨਾ। ਹਾਂਜੀ,
ਮੈਂ ਤਾਂ ਕਿਹਾ ਵਾ ਵੀ ਸਾਰੀ ਗੱਲ ਕਲੀਅਰ ਕਰ ਦਿਓ ਨਾ।
ਕੋਈ ਗੱਲ ਨਹੀਂ ਸਾਰੀ। ਹਾਂਜੀ, ਕੋਈ ਨਹੀਂ ਕੋਈ ਨਹੀਂ, ਇਹ ਗੱਲ ਟੈਨਸ਼ਨ ਲਾ ਤੂੰ, ਸਾਰੀ ਗੱਲ ਖੋਲ ਕੇ ਫੇਰ ਹੀ ਆਵਾਂਗੇ ਉੱਥੇ।
ਗੌਰਵ ਨਿਕਲ ਆ।
ਆ ਗਿਆ।
ਚਲੋ ਆਓ, ਮੈਂ ਚੱਲੀਏ ਲੇਟ ਹੋ।
ਮੰਮੀ ਸਤਿ ਸ਼੍ਰੀ ਅਕਾਲ।
ਠੀਕ ਠਾਕ, ਕੀ ਹਾਲ ਚਾਲ ਈ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ।
ਸਤਿ ਸ਼੍ਰੀ ਅਕਾਲ।
ਆ ਲਓ ਭੈਣ ਜੀ ਪਾਣੀ। ਆ ਜਾਓ।
ਇਹ ਅਮਨ ਨਹੀਂ ਦਿਖਣ ਡਿਆ, ਗਿਆ ਕਿਤੇ?
ਅਮਨ ਆ ਚੰਡੀਗੜ੍ਹ ਗਿਆ, ਉਹਦੇ ਕਾਗਜ਼ਾਂ 'ਚ ਕੋਈ ਥੋੜੀ ਗਲਤੀ ਆ, ਉਹ ਠੀਕ ਕਰਵਾਉਣ ਗਿਆ ਵਾ।
ਅੱਛਾ ਅੱਛਾ, ਠੀਕ ਆ ਠੀਕ ਆ।
ਹੋਰ ਫਿਰ ਕਿੱਦਾਂ ਉਹਦਾ ਵਿਚੋਲਾ ਕਦੋਂ ਬਣਨਾ ਵਾ?
ਉਹ ਕੰਮ ਲਈ ਆਇਆ, ਵੇਖੋ ਬੈਠੇ ਵਿਚੋਲੇ ਤੁਹਾਡੇ ਸਾਹਮਣੇ।
ਵਧੀਆ ਫਿਰ ਹੈਂ।
ਤੁਸੀਂ ਤਾਂ ਪਹਿਲੀ ਵਾਰ ਆਏ ਹੀ ਹੋ। ਇਹ ਬੱਚਿਆਂ ਦਾ ਬਹੁਤ ਹੀ ਪਿਆਰ ਵਾ। ਇਹਨਾਂ ਨੂੰ ਕਈ ਵਾਰ ਆਖਿਆ ਵੀ ਤੂੰ ਆਪਣੇ ਮੰਮੀ ਡੈਡੀ ਨੂੰ ਨਾਲ ਲੈ ਕੇ ਆਈ।
ਉਹ ਤੇ ਗੱਲ ਤੁਹਾਡੀ ਠੀਕ ਆ ਭੈਣ ਜੀ, ਇਹ ਬੱਚਾ ਹੀ ਆ ਸਾਡਾ, ਪਰ ਅਸੀਂ ਇਹਦੇ ਮੰਮੀ ਡੈਡੀ ਨਹੀਂ, ਇਹਦੇ ਮਾਮਾ ਮਾਮੀ ਆ।
ਠੀਕ ਆ।
ਵੇਖੋ ਭੈਣ ਜੀ, ਜ਼ਿਆਦਾ ਘੁੰਮ ਘੁਮਾ ਕੇ ਤੇ ਮੈਨੂੰ ਗੱਲ ਕਰਨੀ ਨਹੀਂ ਆਉਂਦੀ, ਅਸੀਂ ਸਿੱਧੀ ਸਿੱਧੀ ਗੱਲ ਕਰ ਲੈਨੇ ਆ। ਅਸੀਂ ਇੱਥੇ ਅਮਨ ਦੇ ਰਿਸ਼ਤੇ ਵਾਸਤੇ ਹੀ ਆਏ ਆ।
ਚਲੋ ਚੰਗਾ ਸਗੋਂ ਤੁਸੀਂ ਰਿਸ਼ਤਾ ਕਰਾਉਂਦੇ ਤੇ ਕਰਾਓ।
ਹਾਂਜੀ।
ਕਹੋ ਅੰਕਲ ਜੀ, ਤੁਸੀਂ ਮੇਰੇ ਤੇ ਨਾ ਅਮਨ ਦੇ ਰਿਸ਼ਤੇ ਦੀ ਜ਼ਿੰਮੇਵਾਰੀ ਸੁੱਟੀ ਸੀ ਕਿ ਤੂੰ ਕੋਈ ਕੁੜੀ ਕਾੜੀ ਲੱਭ, ਆਪਣੇ ਘਰਦਿਆਂ ਨੂੰ ਕਹਿ, ਤੇ ਮੈਂ ਘਰੇ ਜਾ ਕੇ ਆਪਣੀ ਮੰਮੀ ਨਾਲ ਗੱਲ ਕੀਤੀ ਸੀ। ਤੇ ਮੇਰੀ ਭੈਣ ਵੀ ਹੁਣ ਵਿਆਹੁਣ ਦੇ ਲਾਇਕ ਆ, ਤੇ ਉਹਦੇ ਵਾਸਤੇ ਵੀ ਅਸੀਂ ਮੁੰਡਾ ਲੱਭਣ ਡੇ ਸੀ। ਤੇ ਅਮਨ ਘਰ ਆਉਂਦਾ ਜਾਂਦਾ ਵੀ ਆ, ਸਾਰਿਆਂ ਨੂੰ ਬੜਾ ਹੀ ਚੰਗਾ ਲੱਗਦਾ ਵਾ। ਤੇ ਘਰ ਦੇ ਕਹਿੰਦੇ ਆ ਵੀ ਅਸੀਂ ਲਾਂਭੇ ਜੂ ਕਰਨਾ ਵਾ, ਕਿਉਂ ਨਾ ਤੇਰੀ ਭੈਣ ਦਾ ਰਿਸ਼ਤਾ ਤੇਰੇ ਯਾਰ ਨਾਲ ਕਰ ਦਈਏ।
ਤੇ ਫਿਰ ਇਹ ਤੋਂ ਵਧੀਆ ਗੱਲ ਹੀ ਕੋਈ ਨਹੀਂ ਹੋਰ।
ਨਾਲੇ ਬੱਚੇ ਆਪਸ ਚ ਮਿਲਦੇ ਜੁਲਦੇ ਆ, ਬੜਾ ਪਿਆਰ ਇਹਨਾਂ ਦਾ, ਤੇ ਨਾਲੇ ਜਿਹੜੀ ਸਾਂਝ ਜਿਹੜੀ ਰਿਸ਼ਤਾ ਜੀ ਬਦਲ ਜੂਗੀ।
ਉਹੀ ਤੇ ਅਸੀਂ ਗੱਲ ਕਰਦੇ ਆ। ਤੇ ਇਹ ਮੇਰੇ ਮਾਮਾ ਮਾਮੀ ਆ, ਤੇ ਮੰਮੀ ਹੁਣ ਇਹਨਾਂ ਨੇ ਭੇਜਿਆ ਮੈਨੂੰ ਵੀ ਚਲੋ ਜਾ ਕੇ ਇੱਕ ਵਾਰੀ ਤੁਸੀਂ ਗੱਲ ਕਰਕੇ ਆਓ ਵੀ ਅਮਨ ਦੇ ਮਾਂ ਪਿਓ ਕੀ ਕਹਿੰਦੇ ਆ।
ਮਿਲਦੇ ਗਿਲਦੇ ਸਾਕਾਂ ਦੇ ਵਿੱਚੋਂ ਸਾਨੂੰ ਕੁੜੀ ਮਿਲ ਜੇ ਤਾਂ ਅਸੀਂ ਹੋਰ ਕੀ ਲੈਣਾ, ਇਹ ਤੇ ਬਹੁਤ ਵਧੀਆ ਗੱਲ ਵਾ।
ਵੇਖੋ ਭੈਣ ਜੀ, ਕੁੜੀ ਸਾਡੀ ਨਾ ਬੜੀ ਬੀਬੀ ਜੀ ਆ, ਕੰਮ ਧੰਦੇ ਨੂੰ ਵੀ ਐਨ ਸਵਾਰ ਬਣਾ ਕੇ ਕਰਦੀ ਆ, ਪਰ ਅਸੀਂ ਡਰਦੇ ਇਸ ਗੱਲੋਂ ਵਾ ਵੀ ਅੱਜ ਕੱਲ ਦੁਨੀਆ ਤੇ ਨਸ਼ੇ ਪੱਤੇ ਬੜੇ ਆ, ਮੁੰਡੇ ਨਾ ਬਹੁਤ ਜ਼ਿਆਦਾ ਹੀ, ਤੁਹਾਨੂੰ ਪਤਾ ਹੀ ਆ ਜੋ ਮਾਹੌਲ ਆ ਦੁਨੀਆ ਦਾ, ਉਹਦਾ ਕਰਕੇ ਸਾਨੂੰ ਥੋੜਾ ਜਿਹਾ ਡਰ ਲੱਗਦਾ ਵਾ।
ਉਹ ਭੈਣ ਜੀ, ਡਰਨ ਦੀ ਕੋਈ ਲੋੜ ਨਹੀਂ, ਗੌਰਵ ਨੂੰ ਸਾਡੇ ਨਾਲੋਂ ਵੱਧ ਪਤਾ ਸਾਡੇ ਮੁੰਡੇ ਦਾ, ਸੁੱਧ ਵੈਸ ਨੂੰ ਮੁੰਡਾ ਵਾ।
ਹਾਂਜੀ ਹਾਂਜੀ ਮਾਮੀ ਜੀ।
ਬਿਲਕੁਲ ਜੀ, ਮੁੰਡਿਆਂ ਨੂੰ ਅੱਜ ਕੱਲ੍ਹ ਮੁੰਡਿਆਂ ਦਾ ਵੱਧ ਪਤਾ ਹੁੰਦਾ ਵਾ, ਤੇ ਇਸੇ ਕਰਕੇ ਤਾਂ ਆਪਾਂ ਆਏ ਆ ਵੀ ਗੌਰਵ ਨੂੰ ਸਾਰਾ ਇਹਦੇ ਬਾਰੇ ਪਤਾ ਵਾ।
ਇਕੱਠੇ ਤੇ ਕਾਲਜ 'ਚ ਪੜ੍ਹਦੇ ਰਹੇ ਆ ਤੇ ਇਕੱਠੇ ਰਹਿੰਦੇ ਬਹਿੰਦੇ ਆ, ਇਕੱਠੇ ਇਹਨਾਂ ਦਾ ਪਿਆਰ ਬੜਾ ਵਾ।
ਹਾਂਜੀ ਹਾਂਜੀ। ਕਿਉਂਕਿ ਅੱਜ ਕੱਲ੍ਹ ਆਂਟੀ ਉਹਲੇ ਬਹੁਤ ਲੋਕਾਂ 'ਚ, ਦੱਸਦੇ ਕੁਛ ਹੋਰ ਤੇ ਨਿਕਲਦਾ ਬਾਅਦ 'ਚ ਹੋਰ ਆ। ਬਾਅਦ 'ਚ ਧੀ ਭੈਣ ਦੁਖੀ ਹੋ ਜਾਂਦਾ, ਮਾਪਿਆਂ ਲਈ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵਾ।
ਇਹ ਤੇ ਗੱਲ ਤੁਹਾਡੀ ਵੀ ਠੀਕ ਵਾ।
ਤੇ ਜਿਹੜੀ ਸਾਡੀ ਜਿਹੜੀ ਕੁੜੀ ਆ ਤੇ ਬਹੁਤ ਨਾਈਸ ਆ, ਉਹਦੇ ਮੈਂ ਨਾ ਕਿਤੇ ਇੰਨੀ ਬੀਬੀ ਗਊ ਦਾ ਜਾਇਆ ਵਾ। ਹਾਂਜੀ।
ਚਲੋ ਸਾਨੂੰ ਕੁੜੀ ਵੀ ਏਦਾਂ ਦੀ ਬੀਬੀ ਚਾਹੀਦੀ ਸਾਨੂੰ।
ਹਾਂਜੀ, ਉਹ 'ਚ ਤੁਹਾਨੂੰ ਕੋਈ ਕੰਪਲੇਂਟ ਨਹੀਂ ਆਊਗੀ ਸਾਡੀ।
ਤੇ ਦੂਜੀ ਗੱਲ ਇਹ ਆ ਭੈਣ ਜੀ, ਤੁਹਾਨੂੰ ਸਾਰਾ ਹੀ ਗੌਰਵ ਕੇ ਘਰ ਦੇ ਹਾਲਾਤਾਂ ਦਾ ਪਤਾ ਵਾ। ਅਜੇ ਇਹ ਨਿਆਣਾ ਵਾ, ਕਿਸੇ ਕੰਮ ਧੰਦੇ ਤੇ ਲੱਗਾ ਨਹੀਂ ਆ, ਤੇ ਉਹ ਲੈਣ ਦੇਣ ਜੋਗੇ ਕੁਛ ਨਹੀਂ ਹੈਗੇ। ਜੇ ਕਹੋ ਵੀ ਲੈਣ ਦੇਣ ਦਾਜ ਦਹੇਜ, ਉਹ ਨਹੀਂ ਉਹ ਦੇ ਸਕਦੇ, ਉਹਨਾਂ ਕੋਲ ਤਾਂ ਸਿਰਫ ਕੁੜੀ ਕੁੜੀ ਆ।
ਸਾਨੂੰ ਕੁੜੀ ਕੁੜੀ ਭੈਣ ਜੀ ਚਾਹੀਦੀ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਕਿਉਂਕਿ ਜਿਹੜੀ ਪਹਿਲਾਂ ਆਂਟੀ ਗੱਲ ਖੋਲ ਲੈਣੀ ਨਾ ਬਹੁਤ ਵਧੀਆ ਗੱਲ ਆ, ਬਾਅਦ ਚ ਮੁੜ ਕੇ ਜੇ ਪੰਗਾ ਪਵੇ ਤੇ ਬਹੁਤ ਔਖਾ ਹੁੰਦਾ ਇਸ ਤਰ੍ਹਾਂ ਨਿਭਾਉਣੀ, ਪਰ ਸਾਰੀ ਉਮਰ ਦੀ ਬਿਪਤਾ ਪੈਂਦੀ ਕੁੜੀ ਦੇ ਗਲ।
ਉਹ ਤਾਂ ਤੁਹਾਡੀ ਵੀ ਗੱਲ ਠੀਕ ਆ।
ਇਹ ਕੋਈ ਤੁਹਾਨੂੰ ਕੋਈ ਪ੍ਰੋਬਲਮ ਆਵੇ ਤੇ ਗੌਰਵ ਨੂੰ ਤੁਸੀਂ ਪੁੱਛ ਸਕਦੇ ਹੋ, ਗੌਰਵ ਸਾਨੂੰ ਪੁੱਛ ਸਕਦਾ ਵਾ।
ਪਰ
ਹਾਂਜੀ ਹਾਂਜੀ।
ਠੀਕ ਆ, ਕੋਈ ਗੱਲ ਨਹੀਂ ਕਿ ਗੌਰਵ ਦੇ ਨਾਲ ਹੀ ਰਹਿੰਦਾ ਵਾ, ਗੌਰਵ ਨੂੰ ਭਾਵੇਂ ਸਾਰਾ ਭੇਤ ਆ, ਗੌਰਵ ਦਾ ਉਹਨੂੰ ਭੇਤ ਆ, ਗੌਰਵ ਨੂੰ ਮੁੰਡੇ ਦਾ ਭੇਤ ਆ। ਠੀਕ ਆ, ਅਮਨ ਮੁੰਡਾ ਕਿੱਦਾਂ ਦਾ ਵਾ।
ਹਾਂਜੀ, ਨਹੀਂ ਇਸੇ ਕਰਕੇ ਤੇ ਅੰਕਲ ਜੀ ਆਪਾਂ ਆਏ ਆ ਵੀ ਤੁਹਾਡੇ ਬਾਰੇ ਸਾਰਾ ਇਹਨੂੰ ਪਤਾ ਵਾ ਗੌਰਵ ਨੂੰ, ਤੇ ਰਿਸ਼ਤਾ ਮੈਂ ਨਾ ਉੱਥੇ ਅੱਜ ਕੱਲ੍ਹ ਕਰਨਾ ਚਾਹੀਦਾ ਜਿੱਥੇ ਸਾਡਾ ਆਉਣ ਜਾਣ ਹੋਵੇ, ਕਿਉਂਕਿ ਨਵੇਂ ਥਾਂ ਕਰਕੇ ਬਹੁਤ ਔਖਾ ਹੋ ਜਾਂਦਾ ਬਾਅਦ ਚ।
ਜਿਹੜੀ ਲੈਣ ਦੇਣ ਦੀ ਤੁਸੀਂ ਗੱਲ ਕਰਦੇ ਜੇ, ਉਹ ਤੁਸੀਂ ਅੰਦਰਾਂ 'ਚ ਘੁੰਮ ਕੇ ਵੇਖ ਲਓ, ਕਿਸੇ ਕੰਮ ਦੀ ਗੱਲ ਦੀ ਕਮੀ ਨਹੀਂ ਹੈਗੀ।
ਹਾਂਜੀ।
ਸਿਰਫ ਸਾਨੂੰ ਕੁੜੀ ਚਾਹੀਦੀ ਆ ਵੀ ਜਿਹੜੀ ਰੋਟੀ ਪਕਾ ਕੇ ਸਾਨੂੰ ਦਵੇ, ਸਾਡੇ ਕੋਲ ਐ ਉਮਰੇ ਹੁਣ ਰੋਟੀਆਂ ਨਹੀਂ ਪੱਕਦੀਆਂ।
ਹਾਂਜੀ ਹਾਂਜੀ। ਹਾਂਜੀ, ਨਹੀਂ ਚੱਲ ਸਿਆਣੀ ਤੁਹਾਡੀ ਗੱਲ।
ਹਾਂਜੀ, ਤੇ ਸਾਡਾ ਸੇਵਾ ਪਾਣੀ ਕਰੇ, 10 11 ਪੈਲੀਆਂ ਵਾ ਸਾਡੇ ਕੋਲ, ਮੁੰਡੇ ਨੂੰ ਕੋਈ ਘਾਟਾ ਨਹੀਂ ਕਿਸੇ ਗੱਲ ਦਾ, ਸਾਰੇ ਸੰਦ ਬਣੇ ਆ, ਘਰ ਬਾਰ ਬਣਿਆ ਵਾ, ਹੋਰ ਕੋਈ ਗੱਲ ਨਹੀਂ, ਕੁੜੀ ਐਸ ਕਰੂਗੀ।
ਹਾਂਜੀ। ਠੀਕ।
ਮਹਾਰਾਜ ਦਾ ਦਿੱਤਾ ਸਭ ਕੁਛ ਹੀ ਆ।
ਹਾਂਜੀ।
ਉਹ ਗੱਲ ਤੁਸੀਂ ਛੱਡ ਦਿਓ ਰੋਟੀ ਪਾਣੀ ਦੀ, ਕੁੜੀ ਤੇ ਐਨ ਕੰਮ ਧੰਦੇ 'ਚ ਨਾ ਚੰਡੀ ਆ ਸਾਡੀ ਨਨਾਣ ਨੇ, ਕੰਮ ਤੇ ਉਹ ਮਿੰਟੋ ਮਿੰਟੀ ਨਿਬੇੜ ਦਿੰਦੀ, ਰੋਟੀ ਪਾਣੀ ਤੇ ਉਹਦੇ ਗਾੜੀ ਐ ਮਿੰਟੋ ਮਿੰਟੀ ਕਰ ਲੈਂਦੀ ਆ। ਇਹ
ਸਾਨੂੰ ਚਾਹੀਦਾ ਹੀ ਇਹੋ ਕੁਛ ਵਾ, ਹੋਰ ਕੁਛ ਨਹੀਂ ਚਾਹੀਦਾ। ਕੁੜੀ ਨਿੱਘੀ ਹੋਣੀ ਚਾਹੀਦੀ ਆ, ਰੋਟੀ ਪਾਣੀ ਪਕਾਵੇ ਤੇ ਖਾਵੇ ਤੇ ਸਾਨੂੰ ਦਵੇ।
ਹਾਂਜੀ। ਬਿਲਕੁਲ।
ਹਾਂ, ਤੁਹਾਡਾ ਆਇਆ ਗਿਆ ਭੈਣ ਭਰਾ ਸਾਰਿਆਂ ਨੂੰ ਐਨ ਖਿੜੇ ਮੱਥੇ ਮਿਲੂਗੀ, ਕੋਈ ਉਹਦੇ ਇਹ ਨਾ ਸੋਚਿਓ ਵੀ ਉਹਨੇ ਕਿਸੇ ਨੂੰ ਭੈਣ ਭਰਾ ਨੂੰ ਸਾਂਭਣਾ ਨਹੀਂ, ਆਏ ਗਏ ਨੂੰ ਰੋਟੀ ਪਾਣੀ ਐਨ ਪਕਾ ਕੇ ਖਵਾਲੂਗੀ।
ਜੀ ਧੀ ਪੁੱਤ ਵੀ ਉਹੋ ਚੰਗਾ ਲੱਗਦਾ ਵਾ ਜਿਹੜਾ ਹੱਸ ਕੇ ਕਿਸੇ ਨਾਲ ਬੋਲੇ, ਤੇ ਸਾਰਿਆਂ ਨੂੰ ਚੰਗਾ ਲੱਗਦਾ, ਵਧੀਆ ਲੱਗਦਾ ਵਾ।
ਚਲੋ ਠੀਕ ਆ ਜੀ ਫਿਰ ਅੰਕਲ ਜੀ, ਗੱਲ ਪੱਕੀ ਸਮਝੀ ਆਪਾਂ ਨਾ।
ਪੱਕੀ ਆ ਨਾ?
ਹਾਂਜੀ।
ਹਾਂਜੀ।
ਤੇ ਪਰਸੋਂ ਦਾ ਟਾਈਮ ਰੱਖ ਲੈਨੇ ਬੁੱਧਵਾਰ ਦਾ।
ਚਲੋ ਕੋਈ ਗੱਲ ਨਹੀਂ, ਠੀਕ ਠੀਕ ਆ।
ਤੇ ਫੇਰ ਜੇ ਰੋਕ ਰਕਾਈ ਕਰਕੇ ਤੇ ਮੁੜ ਕੇ 15-20 ਦਿਨ ਦੇ ਵਿੱਚ ਵਕੱਬਾ ਪਾ ਲਾਂਗੇ ਤੇ ਚੁੰਨੀ ਚੜਾ ਕਰਕੇ ਲਾਂਭੇ ਮਾਰਾਂਗੇ।
ਚਲੋ ਵਧੀਆ। ਵਾ, ਵਧੀਆ ਵਾ, ਠੀਕ ਆ।
ਠੀਕ ਆ ਨੀ? ਇਹ ਤੋਂ ਹੋਰ ਵਧੀਆ ਕੀ ਚਾਹੀਦਾ ਜੇ ਪਰਿਵਾਰ ਵਧੀਆ ਮਿਲ ਗਿਆ ਹਨਾ।
ਚਲੋ ਗੌਰਵ ਠੀਕ ਆ।
ਹਾਂਜੀ
ਹਾਂਜੀ ਹਾਂਜੀ। ਬਾਕੀ ਅੰਕਲ ਜੀ, ਅਮਨ ਨੇ ਮੇਰੀ ਭੈਣ ਵੇਖੀ ਆ, ਥੋੜੀ ਜਿਹੀ ਸਮੱਧਰ ਆ, ਤੁਸੀਂ ਝਾਤੀ ਮਾਰਨੀ ਇੱਕ ਵਾਰੀ ਤੇ ਦੱਸ ਦਿਓ।
ਤੇ ਗੌਰਵ, ਉਹਨੂੰ ਅਮਨ ਨੂੰ ਕੁੜੀ ਪਸੰਦ ਵਾ?
ਹਾਂਜੀ ਹਾਂਜੀ, ਮੈਂ ਕੀਤੀ ਸੀ ਗੱਲ, ਉਹ ਤੇ ਮੰਨਦਾ ਵਾ।
ਮੰਨਦਾ ਵਾ ਤੇ ਫੇਰ ਅਸੀਂ ਕੀ ਵੇਖਣਾ ਵਾ ਧੀ ਭੈਣ ਦਾ, ਕੋਈ ਗੱਲ ਨਹੀਂ ਕਿ ਇਹ ਵਧੀਆ ਵਾ, ਜਿੱਦਾਂ ਮੁੰਡੇ ਨੂੰ ਪਸੰਦ ਵਾ ਤੇ ਸਾਨੂੰ ਵੀ ਪਸੰਦ ਹੀ ਆ।
ਹਾਂਜੀ।
ਹਾਂਜੀ ਹਾਂਜੀ।
ਅਸੀਂ ਵੇਖ ਕੇ ਕੀ ਲੈਣਾ।
ਨਹੀਂ, ਸਿਆਣੀ ਗੱਲ ਤੁਹਾਡੀ, ਬਹੁਤ ਵਧੀਆ ਗੱਲ ਆ। ਇੱਥੇ ਜਾ ਜਾਓ।
ਚੱਲੀਏ ਫਿਰ?
ਨਹੀਂ, ਚੱਲਦੇ ਆਂ। ਗੱਲ ਸੁਣ, ਮੈਨੂੰ ਤੇ ਘਰ ਬਾਰ ਵਧੀਆ ਲੱਗਾ ਵਾ, ਬੰਦੇ ਭਲੇ ਮਾਨਸ ਆ।
ਹਾਂ। ਨਹੀਂ, ਮੈਨੂੰ ਪਤਾ ਵਾ, ਚੰਗੇ ਆ।
ਬਾਕੀ ਮੁੰਡੇ ਬਾਰੇ ਤੈਨੂੰ ਸਾਰਾ ਪਤਾ ਹੀ ਆ।
ਉਹ ਪਤਾ ਵਾ, ਤਾਂ ਤੇ ਆਪਣੀ ਭੈਣ ਦਾ ਕਰਨ ਲੱਗਾ ਵਾ।
ਆਹੋ।
ਹਾਂ, ਨਾਲੇ ਇੰਨੀ ਜ਼ਮੀਨ ਜਾਇਦਾਦ ਕਿੱਥੇ ਆਉਂਦੀ ਆ।
ਕਿ 10-11 ਕਿੱਲੇ ਕਿਹਨੂੰ ਆਉਂਦੇ ਅੱਜ ਕੱਲ?
ਉਹ ਤਾਂ ਹੈ, ਅੱਜ ਕੱਲ੍ਹ ਕਿਸੇ ਕੋਲ ਨਹੀਂ, ਕਿਸੇ ਨੂੰ ਵੀ ਨਹੀਂ।
ਹਾਂ।
ਨਾਲੇ ਸਾਡੀ ਕੁੜੀ ਵੀ ਸਮੱਧਰ ਆ ਥੋੜੀ ਜੀ।
ਆਹੋ, ਮੁੰਡੇ ਨੂੰ ਚਲੋ ਪਸੰਦ ਆ, ਇੰਨਾ ਹੀ ਬੜਾ ਵਾ।
ਹੂੰ ਹੂੰ
ਆਹੋ, ਤੇ ਨਾਲੇ ਚੱਲ ਬੋ ਮਜਾਜ ਹੈ ਨੀ ਵਿਚਾਰਿਆਂ ਦੀ ਮਾਸਾ ਵੀ।
ਕੁੜੀ ਸੌਖੀ ਰਹੂਗੀ।
ਕੁੜੀ ਸੌਖੀ ਰਹੂਗੀ।
ਤੇ ਗੱਲ ਏਦਾਂ ਵਾ ਵੀ ਕੱਲ ਪਰਸੋਂ ਦਾ ਟਾਈਮ ਪਾ ਕੇ ਨਾ ਇਹਨਾਂ ਨਾਲ ਤੇ ਰੋਕ ਕਰਕੇ ਇਹ ਕਰ ਦੋ, ਕਿਉਂਕਿ ਅੱਜ ਕੱਲ ਮੁੰਡੇ ਇਹੋ ਜਿਹੇ ਲੱਭਦੇ ਨਹੀਂ ਹੋ।
ਲੱਭਦੇ
ਆਹੋ, ਤੇ ਜ਼ਿਆਦਾ ਟਾਈਮ ਨਾ ਪਾਈਏ।
ਇਹ ਨਾ ਕੋਈ ਹੋਰ ਰੋਕਦੇ ਤੇ ਅਸੀਂ ਹੱਥ ਮਲਦੇ ਰਹਿ ਜਾਈਏ।
ਹਾਂ।
ਹੂੰ।
ਹਾਂ।
ਤੇ ਚੱਲ ਏਦਾਂ ਵਾ ਵੀ ਅਸੀਂ ਹੁਣ ਸਿੱਧੇ ਚੱਲ ਜਾਣਾ ਵਾ ਤੇ ਮੰਮੀ ਤੇਰੀ ਨਾਲ ਹੀ ਫੋਨ ਤੇ ਗੱਲ ਕਰ ਲਾਂਗੇ।
ਤੇ ਘਰ ਨਹੀਂ ਜਾਣਾ?
ਨਹੀਂ, ਅਨੂ ਨੇ ਆ ਜਾਣਾ ਵਾ ਸਕੂਲੋਂ, ਟਾਈਮ ਬੜਾ ਹੋ ਗਿਆ ਵਾ।
ਨਹੀਂ, ਘਰ ਨਹੀਂ ਜਾਣਾ।
ਤੇ ਅਸੀਂ ਫੋਨ ਤੇ ਪ੍ਰੀਤ ਨਾਲ ਆਪੇ ਗੱਲ ਕਰ ਲਾਂਗੇ, ਠੀਕ ਆ?
ਤੇ ਘਰ ਅਸੀਂ ਜਿੰਦੇ ਮਾਰ ਕੇ ਆਏ।
ਅੱਛਾ ਅੱਛਾ।
ਦੱਸ ਦੀ ਨਾ ਵੀ ਮਾਮੇ ਨਹੀਂ ਚੱਲ ਗਏ ਆ ਤੇ ਸਾਨੂੰ ਪਸੰਦ ਆ ਸਾਰਾ ਕੁਝ।
ਹੂੰ।
ਤੇ ਹੋ ਜਾਂਦੇ ਘੜੀ, ਫਿਰ ਕੀ।
ਹਾਂ ਨਹੀਂ ਬਾਊ, ਬਾਅਦ ਚ ਹੋ ਜਾਂਗੇ।
ਕੋਈ ਨਹੀਂ, ਬਾਅਦ ਚ ਫਿਰ ਆ ਜਾਂਗੇ, ਜੇ ਪਰਸੋਂ ਆਏ ਤੇ ਫਿਰ ਉਸ ਦਿਨ ਆ ਜਾਂਗੇ, ਹੋ ਜਾਂਗੇ, ਕੋਈ ਗੱਲ ਨਹੀਂ, ਨਾਲੇ ਬਹਿ ਕੇ ਸਾਰੀ ਗੱਲਬਾਤ ਕਰ ਲਾਂਗੇ ਹਨਾ।
ਹਾਂ। ਹਾਂ, ਗੱਲ ਨੀ ਪੁੱਤ, ਬਾਕੀ ਸਾਰੀ ਗੱਲ ਅਸੀਂ ਤੇਰੀ ਮੰਮੀ ਨਾਲ ਫੋਨ ਤੇ ਕਰ ਲਾਂਗੇ।
ਚਲੋ ਠੀਕ ਆ ਫਿਰ, ਆਓ ਚੱਲੀਏ।
ਹਾਂ, ਚੰਗਾ।
ਚਲੋ।